ਸਾਨੂੰ ਸਰ ਇਹਨਾਂ ਦੀ ਮਾਤਾ ਜੀ ਵੱਲੋਂ ਫੋਨ ਆਇਆ ਸੀਗਾ ਕਿ ਵੀ ਦੇਖਿਓ ਜਾ ਕੇ ਸੋਨੂੰ ਸ਼ਾਇਦ ਵੀ ਕਿ- ਕਿਹੜੇ ਹਸਪੀਟਲ ਦੇ ਵਿੱਚ ਐਡਮਿਟ ਆ। ਹਸਪੀਟਲ 'ਚ ਡਾਕਟਰ ਇਹੀ ਕੁਝ ਦੱਸਦੇ ਸੀਗੇ ਕਿ ਉਹਦੀ ਹਾਲਤ ਬਹੁਤ ਗੰਭੀਰ ਆ।
ਤੇ ਤੁਹਾਨੂੰ ਹਸਪੀਟਲ ਵੱਲੋਂ ਕੀ ਦੱਸਿਆ ਗਿਆ ਕਿ ਇਹਨਾਂ ਨਾਲ ਮਾਰ ਕੁਟਾਈ ਹੋਈ ਹੈ ਜਾਂ ਐਕਸੀਡੈਂਟ ਦੱਸਿਆ ਗਿਆ ਸੀ?
ਉਹ ਕਹਿੰਦੇ ਐਕਸੀਡੈਂਟ ਹੋਇਆ ਜੀ।
ਐਕਸੀਡੈਂਟ ਲੱਗਦਾ ਨਹੀਂ ਹੈਗਾ, ਕਿਉਂਕਿ ਜਿਸ ਹਿਸਾਬ ਨਾਲ ਉਹਦੀ ਸਾਰੀ ਹੀ ਸੱਟਾਂ ਸਿਰ ਦੇ ਵਿੱਚ ਲੱਗੀਆਂ ਸੀ।
ਡੀਐਮਸੀ ਚ ਡੀਐਮਸੀ 'ਚ ਪੰਜ ਛੇ ਦਿਨ ਹੋ ਗਏ ਪਏ ਨੂੰ ਉਹਨੂੰ ਉਹਨੂੰ ਹੋਸ਼ ਹੀ ਨਹੀਂ ਆ ਰਿਹਾ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SMZ News, ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ludhiana ਦੇ ਵਿੱਚ ਆਏ ਦਿਨ ਮਾਰ ਕੁਟਾਈ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਹੁਣ ਤਾਜ਼ਾ ਮਾਮਲਾ ਪ੍ਰਤਾਪਪੁਰਾ ਏਰੀਆ ਦਾ ਹੈ, ਜੋ ਕਿ ਹਲਕਾ ਗਿੱਲ ਦੇ ਵਿੱਚ ਪੈ ਜਾਂਦਾ ਹੈ। ਇੱਥੇ ਇੱਕ ਨੌਜਵਾਨ ਨੂੰ ਨਜਾਇਜ਼ ਤੌਰ ਤੇ ਘੇਰ ਕੇ ਸਿਰ ਦੇ ਵਿੱਚ ਰਾਡਾਂ ਅਤੇ ਖੰਡਿਆਂ ਨਾਲ ਇਸ ਤਰੀਕੇ ਦੇ ਨਾਲ ਕੁੱਟਿਆ ਗਿਆ ਕਿ ਉਹ ਹੱਲੇ ਤੱਕ ਚਾਰ ਤੋਂ ਪੰਜ ਦਿਨ ਹੋ ਗਏ ਆ। ਛਠ ਪੂਜਾ ਵਾਲਾ ਦਿਨ ਸੀਗਾ ਤੇ ਅੱਜ ਦਿਨ ਦੇਖ ਲਓ ਤੇ ਹੱਲੇ ਤੱਕ ਉਹ ਹੋਸ਼ 'ਚ ਨਹੀਂ ਆਇਆ। ਉਹਨਾਂ ਦੇ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਕਾਰਨ ਬਣਿਆ ਕਿ ਤੁਹਾਡੇ ਬੇਟੇ ਨੂੰ ਲਗਾਤਾਰ ਇੰਨਾ ਬੁਰੀ ਤਰੀਕੇ ਨਾਲ ਕੁੱਟਿਆ ਗਿਆ?
ਉਹ ਜੀ ਘਰੋਂ ਆਉਂਦੇ ਪਏ ਸੀ, ਕ- ਦਵਾਈ ਲੈਣ ਗਏ ਹੋਏ ਸੀਗੇ ਤੇ ਘਰੇ ਉਹਨੂੰ ਫੋਨ ਲਾਇਆ ਵੀ ਬੇਟੇ ਘਰੇ ਆ ਜਾ, ਘਰੇ ਨਹੀਂ ਆ ਪਿਆ। ਕਹਿੰਦਾ ਵੀਹ ਪੱਚੀ ਮਿੰਟ ਤੱਕ ਆ ਰਿਹਾ ਬਸ। ਦਵਾਈ ਲੈਣ ਗਿਆ ਸੀਗਾ, ਬਾਅਦ ਚ ਕੁੱਟਮਾਰ ਕਰਤੀ ਉਹਨਾਂ ਨੂੰ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡਾ ਬੇਟਾ ਇੰਨਾ ਸੀਰੀਅਸ ਆ ਜਾਂ ਹਸਪੀਟਲ ਲੈ ਕੇ ਜਾਣਾ ਪਿਆ?
ਸਾਨੂੰ ਇੱਕ ਫੋਨ ਆਇਆ ਬਾੜੇਵਾਲ ਤੋਂ ਵੀ ਤੁਹਾਡਾ ਸੋਨੂੰ ਉੱਥੇ ਨਹਿਰ ਤੇ ਵੀ ਬੇਹੋਸ਼ ਪਿਆ ਵਾ, ਉਹਨੂੰ ਚੱਕ ਲਿਓ ਜਾ ਕੇ ਹਸਪੀਟਲ 'ਚ।
ਜਦੋਂ ਤੁਸੀਂ ਹਸਪੀਟਲ ਪਹੁੰਚੇ ਤੇ ਤੁਹਾਨੂੰ ਹਸਪੀਟਲ ਵੱਲੋਂ ਕੀ ਦੱਸਿਆ ਗਿਆ ਕਿ ਇਹਨਾਂ ਨਾਲ ਮਾਰ ਕੁਟਾਈ ਹੋਈ ਹੈ ਜਾਂ ਐਕਸੀਡੈਂਟ ਦੱਸਿਆ ਗਿਆ ਸੀ?
ਉਹ ਕਹਿੰਦੇ ਐਕਸੀਡੈਂਟ ਹੋਇਆ ਜੀ।
ਤੁਹਾਨੂੰ ਪਤਾ ਕਦੋਂ ਲੱਗਿਆ ਅ, ਸਹੀ ਮਾਇਨੇ 'ਚ ਕਿ ਹਾਂ ਵੀ ਇਹਦੇ ਨਾਲ ਆਹ ਕਾਂਡ ਕਰ ਗਏ ਮੁੰਡੇ ਆ ਕੇ?
ਸਾਨੂੰ ਕੋਈ ਕੁਛ ਪਤਾ ਨਹੀਂ ਲੱਗਿਆ ਹੈਗਾ। ਫੋਨ ਤੇ ਪਤਾ ਲੱਗਿਆ ਵੀ ਤੁਹਾਡਾ ਬੇਟਾ ਉੱਥੇ, ਤੁਸੀਂ ਪਹੁੰਚ ਜਾਓ, ਤੇ ਫਿਰ ਉਹਨਾਂ ਨੇ ਉੱਧਰ ਰੈਫਰ ਕਰਤਾ ਇੱਧਰੋਂ ਹਸਪੀਟਲ 'ਚੋਂ ਡੀਐਮਸੀ 'ਚ। ਡੀਐਮਸੀ 'ਚ ਪੰਜ ਛੇ ਦਿਨ ਹੋ ਗਏ ਪਏ ਨੂੰ ਉਹਨੂੰ ਉਹਨੂੰ ਹੋਸ਼ ਹੀ ਨਹੀਂ ਆ ਰਿਹਾ ਹੈਗਾ। ਉਹ ਜਿਹੜੇ ਕੁੱਟਮਾਰ ਵਾਲੇ ਮੁੰਡੇ ਨੇ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੁਣ ਹੁਣ ਦੋ ਸ਼ਖਸ ਪੁਲਿਸ ਨੇ ਆਇਡੈਂਟੀਫਾਈ ਕੀਤੇ ਨੇ ਕਿ ਆਹ ਸ਼ਖਸਾਂ ਨੇ ਤੁਹਾਡੇ ਬੇਟੇ ਉੱਤੇ ਹਮਲਾ ਕੀਤਾ ਸੀ। ਉਹਨਾਂ ਨਾਲ ਹੋਰ ਵੀ ਨੌਜਵਾਨ ਸੀਗੇ ਤੇ ਉਹਨਾਂ ਵੱਲੋਂ ਤੁਹਾਨੂੰ ਕਿਹੋ ਜਿਹੀ ਰਿਸਪੌਂਸ ਮਿਲਿਆ? ਕਿਉਂਕਿ ਪੁਲਿਸ ਕਹਿ ਰਹੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਫੜ ਲਵਾਂਗੇ, ਪਰ ਜਿਹੜੇ ਬਾਕੀ ਮੁਲਜ਼ਮ ਆ ਉਹ ਸ਼ਹਿਰ ਛੱਡ ਕੇ ਭੱਜ ਚੁੱਕੇ ਨੇ।
ਹਾਂਜੀ, ਦੋ ਦੋ ਕਹਿੰਦੇ ਭੱਜ ਗਏ ਨੇ, ਉਹ ਫੜੇ ਨਹੀਂ ਗਏ ਹੈਗੇ ਹਜੇ। ਦੋ ਖਣੀ ਤਿੰਨ, ਮੈਨੂੰ ਹੁਣ ਪਤਾ ਨਹੀਂ ਹੈਗਾ ਇੰਨਾ ਵੀ, ਜੋ ਵੀ ਮੈਂ ਸੁਣਦੀ ਮੈਨੂੰ ਉਹੀ ਮੈਨੂੰ ਇੰਨਾ ਪਤਾ ਹੈਗਾ ਬਸ।
ਸਾਡੇ ਨਾਲ ਉਸ ਅ, ਨੌਜਵਾਨ ਦੇ ਯਾਰ ਦੋਸਤ ਮੌਜੂਦ ਨੇ, ਜਿਨ੍ਹਾਂ ਵੱਲੋਂ ਹਸਪੀਟਲ ਦੇ ਵਿੱਚ ਤੇ ਪੁਲਿਸ ਦੇ ਨਾਲ ਮਿਲ ਕੇ ਉਹ ਨੌਜਵਾਨਾਂ ਨੂੰ ਲੱਭਿਆ ਗਿਆ। ਭਾਈ, ਕਿਵੇਂ ਪਤਾ ਲੱਗਿਆ ਕਿ ਹਾਂ ਵੀ ਇਹ ਐਕਸੀਡੈਂਟ ਨਹੀਂ ਸੀਗਾ, ਕਿ ਇਹਦਾ ਤੇ ਇਸ ਤਰੀਕੇ ਨਾਲ ਮਾਰ ਕੁਟਾਈ ਹੋਈ ਹੈ?
ਸਾਨੂੰ ਸਰ ਇਹਨਾਂ ਦੀ ਮਾਤਾ ਜੀ ਵੱਲੋਂ ਫੋਨ ਆਇਆ ਸੀਗਾ ਕਿ ਵੀ ਦੇਖਿਓ ਜਾ ਕੇ ਸੋਨੂੰ ਸ਼ਾਇਦ ਵੀ ਕਿ- ਕਿਹੜੇ ਹਸਪੀਟਲ ਦੇ ਵਿੱਚ ਐਡਮਿਟ ਆ। ਤੇ ਜਦੋਂ ਅਸੀਂ ਡੀਐਮਸੀ ਜਾ ਕੇ ਦੇਖਿਆ ਕਿ ਉਹਦੀ ਹਸਪੀਟਲ 'ਚ ਡਾਕਟਰ ਇਹੀ ਕੁਝ ਦੱਸਦੇ ਸੀਗੇ ਕਿ ਉਹਦੀ ਹਾਲਤ ਬਹੁਤ ਗੰਭੀਰ ਆ ਤੇ ਉਹਦਾ ਵੀ ਹਜੇ ਕੋਈ ਚਾਂਸ ਦੱਸ ਨਹੀਂ ਸਕਦੇ ਹੈਗੇ, ਉਹਦੇ ਬਾਰੇ ਦੱਸਿਆ ਨਹੀਂ ਜਾ ਸਕਦਾ। ਤੇ ਉਸ ਤੋਂ ਬਾਅਦ ਅਸੀਂ ਜਦੋਂ ਅ, ਜਾ ਕੇ ਆਪਣੇ ਪੀਏਯੂ ਨਜ਼ਦੀਕੀ ਜਿਹੜਾ ਆਪਣਾ ਥਾਣਾ ਪੈਂਦਾ ਪੀਏਯੂ, ਉੱਥੇ ਜਾ ਕੇ ਅਸੀਂ ਰਿਪੋਰਟ ਕਰਾਈ ਆ। ਉਸ ਤੋਂ ਸਾਨੂੰ ਇਹ ਗੱਲ ਪਤਾ ਲੱਗੀ ਕਿ ਵੀ ਸ਼ਾਇਦ ਇਹ ਐਕਸੀਡੈਂਟ ਕੇਸ ਦੱਸਿਆ ਜਾਂਦਾ ਵਾ ਡੀਐਮਸੀ ਵੱਲੋਂ। ਫਿਰ ਉਸ ਤੋਂ ਬਾਅਦ ਅਸੀਂ ਆਪਣੇ ਐਸਐਚਓ ਸਾਹਿਬ ਨੂੰ, ਜਿਹੜੇ ਵੀ ਉੱਥੇ ਹੈਗੇ ਨੇ, ਉਹਨਾਂ ਨੂੰ ਜਾ ਕੇ ਦਰਖਾਸਤ ਦਿੱਤੀ ਵੀ ਸਰ ਸਾਡਾ ਵੀ ਜੋ ਵੀ ਹੈ ਨਾ ਵੀ ਐਕਸੀਡੈਂਟ ਲੱਗਦਾ ਨਹੀਂ ਹੈਗਾ, ਕਿਉਂਕਿ ਜਿਸ ਹਿਸਾਬ ਨਾਲ ਉਹਦੇ ਸਾਰੀ ਹੀ ਸੱਟਾਂ ਸਿਰ ਦੇ ਵਿੱਚ ਲੱਗੀਆਂ ਸੀ ਤੇ ਜਿਹੜਾ ਨਾਲ ਦਾ ਨਾਲ ਜਿਹੜਾ ਬੰਦਾ ਸੀਗਾ ਉਹ ਤਾਂ ਉੱਥੋਂ ਗਾਇਬ ਹੋ ਗਿਆ ਸੀਗਾ ਜੀ ਮੌਕੇ ਤੋਂ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ, ਸੀਸੀਟੀਵੀ ਉੱਥੋਂ ਦੀ ਕਢਾਈਆਂ, ਉਸ ਤੋਂ ਉਹ ਇਹ ਪਤਾ ਲੱਗਿਆ ਕਿ ਵੀ ਕਿਸੇ ਅਨਨੋਨ ਬੰਦੇ ਨੇ ਇਹਨੂੰ ਇਹਦੇ ਤੇ ਹਮਲਾ ਕੀਤਾ ਵਾ। ਸਾਨੂੰ ਬਾਅਦ 'ਚੋਂ ਇਹ ਪੁੱਛਿਆ ਗਿਆ ਕਿ ਵੀ ਤੁਸੀਂ ਕੋਈ ਤੁਹਾਡੀ ਕੋਈ ਪੁਰਾਣੀ ਰੰਜਿਸ਼ ਹੈ, ਅਸੀਂ ਇਹ ਤੋਂ ਇਨਕਾਰ ਕੀਤਾ। ਫਿਰ ਉਹਨਾਂ ਨੇ ਵੈਰੀਫਾਈ ਕਰਕੇ ਉਹ ਬੰਦਿਆਂ ਨੂੰ ਸਵੇਰ ਸਵੇਰ ਮੇਰੇ ਖਿਆਲ ਸਾਢੇ ਕੁ ਚਾਰ ਵਜੇ ਉਹਨਾਂ ਨੇ ਰੇਡ ਪਾਈ ਤੇ ਉਸ ਤੋਂ ਬਾਅਦ ਉਹਨਾਂ ਨੂੰ ਫੜਿਆ ਵਾ।
ਇਹ ਨੌਜਵਾਨ ਸੀਗੇ ਕੌਣ ਜਿਨ੍ਹਾਂ ਨੇ ਇਹਨਾਂ ਦੇ ਉੱਤੇ ਹਮਲਾ ਕੀਤਾ?
ਪਤਾ ਨਹੀਂ, ਇਹ ਮਤਲਬ ਉੱਥੋਂ ਪ- ਪੁੱਛਣ ਤੇ ਦੱਸਿਆ ਜਾਂਦਾ ਵਾ ਕਿ ਵੀ ਇਹ ਉੱਥੇ ਕੋਈ ਛਠ ਪੂਜਾ ਦੌਰਾਨ ਉੱਥੇ ਕੋਈ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਇਹ ਨਿੰਗਦੇ ਨਿਕਲਦੇ ਪਏ ਸੀਗੇ। ਇਹ ਨਿਕਲਣ ਦੇ ਪਿੱਛੇ ਕੋਈ ਬਹਿਸ ਵਸਾਈ ਹੋਈ ਸੀ ਤੇ ਉਹਨਾਂ ਨੇ ਮਤਲਬ ਇਹ ਇੰਨੀ ਕਿ ਬਸ ਬਹਿਸ ਵਸਾਈ ਦੇ ਪਿੱਛੋਂ ਜਦੋਂ ਇਹ ਰਾਤ ਨੂੰ ਵਾਪਿਸ ਆ ਰਹੇ ਸੀ, ਉਹਨਾਂ ਨੇ ਪਛਾਣ ਲਿਆ ਤੇ ਬਾ- ਉਸ ਤੋਂ ਬਾਅਦ ਉਹਨਾਂ ਦਾ ਪਿੱਛਾ ਕਰਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ।
ਤੇ ਨੌਜਵਾਨਾਂ ਨੇ ਕੁਝ ਦੱਸਿਆ ਜਿਹੜੇ ਫੜੇ ਗਏ, ਕਿ ਸਿਰਫ ਰਸਤਾ ਰੋਕਣ ਦੇ ਕਾਰਨ ਜਾਂ ਕਿ ਹੋਈ ਹੈ ਕਿ ਪੁਰਾਣੀ ਕੋਈ ਰੰਜਿਸ਼? ਕਿਉਂਕਿ ਪੁਲਿਸ ਕਹਿ ਰਹੀ ਹੈ ਕਿ ਪੁਰਾਣੀ ਰੰਜਿਸ਼ ਹੈ ਇਹਨਾਂ ਦੀ।
ਇਹਦੇ 'ਚ ਸਰ ਸਾਨੂੰ ਤਾਂ ਕੋਈ ਇਦਾਂ ਦਾ ਲੱਗਦਾ ਨਹੀਂ ਹੈਗਾ ਕਿ ਉਹਦੀ ਕੋਈ ਪੁਰਾਣੀ ਰੰਜਿਸ਼ ਹੋਵੇ, ਕਿਉਂਕਿ ਉਹ ਇਦਾਂ ਦਾ ਮੈਨੂੰ ਇਦਾਂ ਦਾ ਸੀਗਾ ਨਹੀਂ ਵੈਸੇ ਵੀ ਕਿਸੇ ਨਾਲ ਇਦਾਂ ਦੀ ਪੁਰਾਣੀ ਰੰਜਿਸ਼ ਰੱਖਦਾ ਹੋਵੇ। ਪਹਿਲਾਂ ਉਹਦਾ ਉੱਥੇ ਘਰ ਜ਼ਰੂਰ ਸੀਗਾ ਬਾੜੇਵਾਲ, ਆਂਦਾ ਜਾਂਦਾ ਸੀਗਾ ਬਸ ਆਪਣੇ ਪੁਰਾਣੇ ਦਾ ਯਾਰਾਂ ਦੋਸਤਾਂ ਕੋਲੇ। ਤੇ ਉਸ ਦਿਨ ਵੈਸੇ ਵੀ ਉਹ ਕੋਈ ਜ਼ਿਆਦਾ ਆਪਣਾ ਕੋਈ ਕੰਮ ਨਹੀਂ ਕਰਨ ਗਿਆ ਸੀ, ਇੱਕ- ਇੱਕ ਸਿਰਫ ਆਪਣੀ ਮੈਡੀਸਨ ਲੈਣ ਗਿਆ ਸੀ। ਉਹਦੇ ਹੱਥ ਤੇ ਸੱਟ ਲੱਗੀ ਹੋਈ ਸੀਗੀ, ਉਹਦੀ ਦਵਾਈ ਲੈਣ ਗਿਆ ਸੀਗਾ ਸਿਰਫ ਹਸਪੀਟਲ 'ਚ।
ਤੇ ਕੋਈ ਉੱਥੇ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ ਜੋ ਕਿ ਮਾਰ ਕੁਟਾਈ ਦੀ ਜਾਂ ਕੁਛ?
ਹਾਂਜੀ ਸਰ, ਸਾਡੇ ਕੋਲ ਸੀਸੀਟੀਵੀ ਹੈਗੀ ਆ ਵੈਸੇ, ਆ ਦੇਖ ਸਕਦੇ ਹੋ ਤੁਸੀਂ ਜੇ ਦੇਖਣੀ ਚਾਹੋ ਤੇ।
ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਸ਼ਖਸ ਹੈ ਉਹ ਆਂਦਾ ਹੈ ਤੇ ਜਿਹੜੀ ਰੇਤੀਲੀ ਚੀਜ਼ ਤੇ ਗਿਰਨ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਉਸ ਦੇ ਉੱਤੇ ਲਗਾਤਾਰ ਹਮਲਾ ਹੋ ਰਿਹਾ ਹੈ ਤੇ ਉਸ ਦੇ ਉੱਤੇ ਰਾਡਾਂ ਅਤੇ ਖੰਡਿਆਂ ਦਾ ਇਸਤੇਮਾਲ ਕੀਤਾ ਗਿਆ। ਸਿਰਫ ਬਲਾਈਂਡ ਜਿਹੜੇ ਟੱਕ ਹੈ ਸਿਰ ਉੱਤੇ ਹੀ ਦਿੱਤੇ ਗਏ, ਪਰ ਹੋਰ ਕਿਤੇ ਵੀ ਇਹ ਟੱਕ ਨਹੀਂ ਦਿੱਤੇ ਗਏ। ਤੇ ਹੁਣ ਪੁਲਿਸ ਨੇ ਕਿੰਨੇ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ?
ਪੁਲਿਸ ਨੇ ਸਰ ਮੇਰੇ ਖਿਆਲ ਨਾਲ ਉਸ ਟਾਈਮ ਤਾਂ ਸਾਡੇ ਸਾਹਮਣੇ ਤਾਂ ਛੇ ਜਾਂ ਸੱਤ ਬੰਦਿਆਂ ਨੂੰ ਚੱਕਿਆ ਸੀਗਾ, ਪਰ ਇਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਦੋ ਜਿਹੜੇ ਬੰਦੇ ਸੀਗੇ ਉਹਨਾਂ ਨੇ ਮੰਨਿਆ ਸੀਗਾ ਕਿ ਅਸੀਂ ਹਾਂ ਇਹ ਚੀਜ਼ 'ਚ ਸੀਗੇ। ਤੇ ਜਿਹੜਾ ਮੇਨ ਇਹਦੇ ਵਿੱਚ ਮਾਰ ਰਿਹਾ ਵਾ ਉਹਨਾਂ ਨੂੰ ਵੀ ਉਹਨੂੰ ਵੀ ਆਇਡੈਂਟੀਫਾਈ ਕਰਕੇ ਇਹਨਾਂ ਨੇ ਚੱਕ ਲਿਆ ਸੀਗਾ। ਸੂਰਜ ਨਾਮ ਦਾ ਉਹ ਵਿਅਕਤੀ ਦੱਸਿਆ ਜਾਂਦਾ ਵਾ, ਉਹ ਵੀ ਬਾੜੇਵਾਲ ਤੋਂ ਹੀ ਆ।
ਹੱਲੇ ਤੱਕ ਉਹ ਹੋਸ਼ 'ਚ ਨਹੀਂ ਆਇਆ, ਪੰਜ ਦਿਨ ਹੋ ਗਏ, ਪਰ ਪੁਲਿਸ ਇਹੀ ਕਹਿ ਰਹੀ ਹੈ ਕਿ ਅਸੀਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਇਹ ਦੇਖਣਾ ਹੋਵੇਗਾ ਕਿ ਇਹਨਾਂ ਨੂੰ ਕੋਰਟ ਵੱਲੋਂ ਕੀ ਸਜ਼ਾ ਮਿਲਦੀ ਹੈ ਤੇ ਮਾਤਾ ਜੀ ਨੂੰ ਇਨਸਾਫ ਮਿਲਦਾ ਹੈ ਕਿ ਨਹੀਂ ਮਿਲਦਾ। ludhiana ਤੋਂ ਕੈਮਰਾਮੈਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ News ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।